ਪੰਜਾਬ 'ਚ ਬਣਿਆ ਦੇਸ਼ ਦਾ ਪਹਿਲਾ ਬਿਨਾਂ ਡਰਾਈਵਰ ਵਾਲਾ ਟਰੈਕਟਰ, ਹੁਣ ਖੇਤੀ ਹੋਵੇਗੀ ਆਟੋਮੈਟਿਕ। ਤੁਸੀਂ ਵੀ ਸੁਣੋ ਕੀ ਕੁਝ ਕਹਿ ਰਿਹਾ ਹੈ ਇਹ ਸ਼ਖਸ।
ਡਾਕਟਰ ਸਾਹਿਬ, ਸ਼ੁਭ ਨਾਮ ਕੀ ਆਪਣਾ?
ਹਾਂਜੀ, ਮੇਰਾ ਨਾਮ ਡਾਕਟਰ ਅਸੀਮ ਵਰਮਾ ਹੈ ਜੀ। ਮੈਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ Department of Farm Machinery and Power Engineering 'ਚ ਸਾਇੰਟਿਸਟ ਦੇ ਪਦ ਤੇ ਕੰਮ ਕਰ ਰਿਹਾ ਜੀ।
ਅੱਜ ਨਵੀਂ ਟੈਕਨੋਲੋਜੀ ਟਰੈਕਟਰ ਬਿਨਾਂ ਡਰਾਈਵਰ ਤੋਂ।
ਸੋ ਹਾਂਜੀ, ਅੱਜ ਜਿਹੜੀ ਨਵੀਂ ਟੈਕਨੋਲੋਜੀ ਤੁਹਾਨੂੰ ਦਿਖਾਉਣ ਲਈ ਲਿਆਇਆ ਜੀ, ਇਹ ਹੈਗੀ ਜੀ GNS based auto steering system for tractors, GNSS based auto steering. So GNSS ਤੋਂ ਜਿਵੇਂ ਭਾਵ ਹੁੰਦਾ ਹੈ ਕਿ ਜੀ ਇਹ ਸੈਟੇਲਾਈਟ ਕੋਆਰਡੀਨੇਟ ਬੇਸਡ ਹੈ। ਇਹਦੇ 'ਚ ਸਾਰੇ ਜਿਹੜੇ ਹੈ ਸੈਟੇਲਾਈਟਸ ਦਾ ਸਿਗਨਲ ਹੈ ਰਿਸੀਵ ਕਰੇਗਾ, ਉਹਦੇ ਹਿਸਾਬ ਨਾਲ ਇਹਨੂੰ ਕੋਆਰਡੀਨੇਟਸ ਦੇ ਆਪਣੇ ਪਤਾ ਲੱਗ ਜਾਂਦੇ ਹੈ। ਇਸ ਤੋਂ ਬਾਅਦ ਆਟੋ ਸਟੀਅਰਿੰਗ, ਮਤਲਬ ਕਿ ਸਟੀਅਰਿੰਗ ਤੇ ਹੁਣ ਕਿਸਾਨ ਭਰਾ ਨੂੰ ਜ਼ੋਰ ਦੇਣ ਦਾ ਲੋੜ ਨਹੀਂ। ਉਹ ਆਪਣੀ ਸੀਟ ਤੇ ਬੈਠ ਕੇ ਸਿਰਫ ਉਹ ਦੇਖੇ ਕਿ ਮੇਰੀ ਮਸ਼ੀਨ ਸਹੀ ਚੱਲ ਰਹੀ ਹੈ, ਉਹਦੀ ਡੂੰਘਾਈ ਠੀਕ ਲੱਗ ਰਹੀ ਹੈ। ਜੇ ਉਹ ਬਿਜਾਈ ਕਰ ਰਿਹਾ ਤੇ ਉਹ ਇਹ ਦੇਖੇ ਮੇਰਾ ਕੋਈ ਪੋਰ ਤੇ ਨਹੀਂ ਬੰਦ ਹੋਇਆ, ਠੀਕ ਹੈ। ਸੋ ਉਹਨੂੰ ਹਾਈਡ੍ਰੋਲਿਕ ਆਪ ਕੰਟਰੋਲ ਕਰਨਾ ਹੈ ਤੇ ਬਾਕੀ ਸਟੀਅਰਿੰਗ ਦੀ ਉਹਦੀ ਜਿਹੜੀ ਟੈਨਸ਼ਨ ਹੈ ਉਹ ਘਟ ਗਈ ਜੀ, ਖਤਮ ਹੋ ਗਈ। ਫਾਇਦਾ ਇਹਦੇ ਨਾਲ ਕੀ ਹੋਊਗਾ ਜੀ ਕਿ ਆਮ ਤੌਰ ਤੇ ਜਦੋਂ ਕਿਸਾਨ ਭਰਾ ਖਾਸ ਤੌਰ ਤੇ ਜਦੋਂ ਇਹਦਾ ਵਾਹੀ ਦਾ ਕੰਮ ਕਰਦੇ ਆ, ਕਈ ਵਾਰ ਉਹਨਾਂ ਦੀ ਬਹੁਤ ਟਰੈਕਟਰ ਬਾਰ-ਬਾਰ ਇੱਕੋ ਜਗ੍ਹਾ ਤੋਂ ਨਿਕਲ ਰਿਹਾ ਹੁੰਦਾ ਜੀ, ਜਿਹਨੂੰ ਆਪਾਂ ਨਾ ਓਵਰਲੈਪਿੰਗ ਕਹਿ ਦਿੰਦੇ ਆ। ਓਵਰਲੈਪਿੰਗ ਜਾਂ ਪੰਜਾਬੀ 'ਚ ਆਪਾਂ ਦੌਰ ਵੀ ਕਹਿੰਦੇ ਆ ਉਹਨੂੰ। ਉਹ ਦੌਰ ਜਿਹੜੀ ਹੈ 15-15 20-20% ਤੱਕ ਹੁੰਦੀ ਹੈ। ਸੋ ਇੱਕੋ ਜਗ੍ਹਾ ਤੋਂ ਟਰੈਕਟਰ ਜਾਂ ਮਸ਼ੀਨ ਕਈ ਵਾਰ ਨਿਕਲ ਰਹੀ ਹੈ ਤੇ ਆਪਾਂ ਸਾਰੇ ਸਮਝ ਸਕਦੇ ਹਾਂ ਕਿ ਕਿੰਨਾ ਨੁਕਸਾਨ ਹੋ ਰਿਹਾ ਆਪਣਾ, ਠੀਕ ਹੈ। ਤੇ ਦੂਜੇ ਪਾਸੇ ਕਈ ਵਾਰ ਹੁੰਦਾ ਹੈ ਕਿ ਉਹ ਪਤਾ ਨਹੀਂ ਲੱਗਦਾ ਤੇ ਮਿਸਿੰਗ ਰਹਿ ਜਾਂਦੀ ਹੈ। ਮਿਸਿੰਗ ਮਤਲਬ ਕੁਝ ਪਾੜਾ ਉਹਦਾ ਖਾਲੀ ਰਹਿ ਗਿਆ ਜਿਹਦੇ ਤੇ ਵਹਾਈ ਹੋਈ ਨਹੀਂ, ਸੋ ਉਹ ਵੀ ਆਪਣੇ ਨੂੰ ਨੁਕਸਾਨ ਹੈ। ਇਸ ਮਸ਼ੀਨ ਨਾਲ ਕੀ ਹੈ ਕਿ ਉਹ ਦੋਨੋਂ ਚੀਜ਼ਾਂ ਬਹੁਤ ਜ਼ਿਆਦਾ ਘਟ ਜਾਂਦੀਆਂ। ਤੁਸੀਂ ਸਿੱਧੀ ਲਾਈਨਾਂ 'ਚ ਬਿਜਾਈ ਹੁੰਦੀ ਹੈ, ਕੋਈ ਓਵਰਲੈਪਿੰਗ ਨਹੀਂ ਹੁੰਦੀ, ਕੋਈ ਉਹਦੇ ਕਿਸੇ ਤਰ੍ਹਾਂ ਦੀ ਜਿਹੜੀ ਹੈ ਮਿਸਿੰਗ ਨਹੀਂ ਹੁੰਦੀ ਤੇ ਟਰੈਕਟਰ ਜਿਹੜਾ ਹੈ ਆਪਣੇ ਆਪ ਚੱਲਦਾ ਹੈ। ਕੋਆਰਡੀਨੇਟਸ ਜਿਹੜੇ ਹੈ ਉਹਦੇ ਫੀਡਡ ਨੇ ਫੀਲਡ ਦੇ ਆਪਣੇ ਕੋਲ, ਤੇ ਉਹ ਸਾਰਾ ਕੰਮ ਕਿਸਾਨ ਦੀ ਉਹ ਟੈਨਸ਼ਨ ਨਹੀਂ ਰਹਿ ਜਾਂਦੀ ਡਰਾਈਵਰ ਦੀ ਕਿ ਮੈਂ ਸਟੀਅਰਿੰਗ ਨੂੰ ਕੰਟਰੋਲ ਕਰਨਾ, ਉਹ ਬਾਕੀ ਕੰਮਾਂ ਤੇ ਆਪਣਾ ਧਿਆਨ ਦੇ ਸਕਦਾ।
ਕਿੰਨੇ ਸਾਲਾਂ ਦੀ ਮਿਹਨਤ ਆ ਸਰ ਇਹ ਕਿੰਨੇ?
ਇਹ ਦੇਖੋ ਜੀ, ਯੂਨੀਵਰਸਿਟੀ ਨੇ ਲਗਭਗ 8 ਤੋਂ 10 ਸਾਲ ਪਹਿਲੇ ਨੈਵੀਗੇਟਰਸ ਤੇ ਕੰਮ ਕਰਨਾ ਸ਼ੁਰੂ ਕੀਤਾ ਸੀ। ਪਹਿਲੇ ਅਸੀਂ ਸੈਟੇਲਾਈਟ ਨੈਵੀਗੇਟਰ ਤੇ ਕੰਮ ਕੀਤਾ, ਫਿਰ ਅਸੀਂ ਸੈਂਟਰ ਲਾਈਨ ਨੈਵੀਗੇਟਰ ਤੇ ਵੀ ਕੰਮ ਕੀਤਾ। ਤੇ ਉਹਦੇ ਨਾਲ ਕੀ ਹੈ ਕਿ ਇਸ ਤੋਂ ਬਾਅਦ ਉਹ ਦੋਨਾਂ 'ਚ ਕੀ ਸੀ ਕਿ ਸਕਰੀਨ ਤੇ ਸਾਨੂੰ ਇਹ ਤੇ ਪਤਾ ਲੱਗਦਾ ਰਹਿੰਦਾ ਸੀ ਕਿ ਕਿੰਨਾ ਸਿੱਧਾ ਜਾ ਰਿਹਾ ਜਾਂ ਨਹੀਂ, ਪਰ ਸਟੀਅਰਿੰਗ ਬੰਦੇ ਨੂੰ ਆਪ ਹੀ ਕੰਟਰੋਲ ਕਰਨਾ ਪੈਂਦਾ ਸੀ। ਹੁਣ ਆਪਾਂ ਇੱਕ ਸਟੈਪ ਹੋਰ ਅੱਗੇ ਜਾ ਕੇ ਸਟੀਅਰਿੰਗ ਤੋਂ ਵੀ ਉਹਨੂੰ ਫ੍ਰੀ ਕਰਤਾ ਕਿ ਹੁਣ ਉਹ ਖੁੱਲ੍ਹੇ ਆਮ ਆਪ ਬਿਨਾਂ ਸਟੀਅਰਿੰਗ ਨੂੰ ਟੱਚ ਕੀਤੇ ਵੀ ਕੰਮ ਕਰ ਸਕਦਾ ਜੀ।
ਅੱਛਾ ਸਰ, GPS ਦੇ ਨਾਲ ਇਹਨੂੰ ਅਟੈਚ ਕੀਤਾ ਗਿਆ?
GPS ਦੇਖੋ ਇੱਕ ਕਨਸਟਲੇਸ਼ਨ ਹੈ ਜੀ। ਇਹਦੇ 'ਚ GNSS ਹੈ ਜਿਹੜੇ ਕਿ ਬ੍ਰੌਡਰ ਟਰਮ ਹੈ, ਉਹਦੇ 'ਚ GPS ਵੀ ਆ ਜਾਂਦਾ ਹੈ, ਗਲੋਨਾਸ ਵੀ ਆ ਜਾਂਦਾ ਹੈ, ਗਲੀਲੀਓ ਵੀ ਆ ਜਾਂਦਾ ਹੈ, ਬਾਈਡੂ ਵੀ ਆ ਜਾਂਦਾ, ਮਤਲਬ ਜਿਹੜੇ ਵੀ ਕਨਸਟਲੇਸ਼ਨ ਨੇ ਸਾਰੇ ਆ ਜਾਂਦੇ ਸੈਟਲਾਈਟ।
ਜੇ ਪੁਰਾਣੇ ਟਰੈਕਟਰ ਦੇ ਉੱਪਰ ਲਗਾਉਣਾ ਹੋਵੇ ਤਾਂ ਕਿੰਨਾ ਕੁ ਖਰਚਾ ਸਰ ਜਿਹੜਾ ਕਿਸਾਨ ਨੂੰ ਕਰਨਾ ਪੈ ਸਕਦਾ ਵਾ? ਤਕਰੀਬਨ ਔਸਤਨ ਕਿੰਨੀ ਕੁ ਜਿਹੜੀ ਹੈ ਇਹਦੀ ਲੱਗ?
ਲਗਭਗ ਜੀ 4 ਲੱਖ ਦਾ ਖਰਚਾ ਆਏਗਾ, ਪਰ ਆਪਾਂ ਉਮੀਦ ਕਰਦੇ ਹਾਂ ਕਿ ਉਨਾ ਹੀ ਉਹਦੇ ਕੰਮ ਦੇ ਘੰਟੇ ਜਦੋਂ ਵੱਧ ਜਾਂਦੇ ਆ ਤੇ ਉਹਨੂੰ ਫਾਇਦਾ ਹੋ ਜਾਂਦਾ ਜੀ।
ਠੀਕ ਹੈ।
ਸਰ ਬੁਲਾ ਰਹੇ ਆ ਉੱਧਰ।